ਲਓ ਜੀ, ਪਹਿਲਾਂ ਮੈਂ ਤੁਹਾਨੂੰ ਤੁਹਾਡੇ ਨਾਲ ਇਹ ਗੱਲ ਕਰਨੀ ਸੀਗੀ। ਲਓ, ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀਗੀ ਕਿ ਇੱਕ ਭੈਣ ਦਾ ਨਾ ਮੈਨੂੰ ਕਮੈਂਟ ਆਇਆ ਸੀਗਾ ਕਿ ਮੇਰੇ ਬੇਟੇ ਦਾ ਜਨਮ ਦਿਨ ਆ, ਤੁਸੀਂ ਉਹਦਾ ਜਿਹੜਾ ਨਾਮ ਹੈ ਉਹ ਜ਼ਰੂਰ ਬੋਲ ਦਿਓ ਵਲੌਗ ਦੇ ਵਿੱਚ। ਤੇ ਸੌਰੀ ਭੈਣੇ, ਲੇਟ ਹੋ ਗਿਆ। ਉਹਦਾ ਵੀ ਲੇਟ ਹੋਣ ਦਾ ਇੱਕ ਕਾਰਨ ਹੈਗਾ, ਕਿਉਂਕਿ ਆਪਣੇ ਨਾ ਵਲੌਗ ਕਈ ਵਾਰੀ ਪਹਿਲਾਂ ਬਣੇ ਪਏ ਹੁੰਦੇ ਨੇ ਹਨਾ, ਤੁਹਾਡਾ ਜਦੋਂ ਨੂੰ ਕਮੈਂਟ ਆਉਂਦਾ ਹੈ ਨਾ, ਉਦੋਂ ਤੱਕ ਕਈ ਵਾਰੀ ਵਲੌਗ ਆਪਣੇ ਰੈਡੀ ਹੁੰਦੇ ਨੇ ਤੇ ਉਹ YouTube ਤੇ ਚੜ੍ਹ ਚੁੱਕੇ ਹੁੰਦੇ ਨੇ, ਸਕੇਜੂਲ ਕੀਤੇ ਹੁੰਦੇ ਨੇ ਹਨਾ। ਤੇ ਅੱਜ ਆਪਾਂ ਤੁਹਾਡੇ ਬੇਟੇ ਦਾ ਨਾਮ ਹੈ ਜਿਹੜਾ ਉਹ ਬੋਲ ਦਿੰਨੇ ਆ। ਬਿਲੇਟਡ ਹੈਪੀ ਬਰਥਡੇ ਬੇਟੇ। ਬੇਟੇ ਦਾ ਨਾਮ ਹੈਗਾ ਹਰਸਿਮਰਨ ਸਿੰਘ, ਤੇ ਹਰਸਿਮਰਨ ਸਿੰਘ ਭੰਗੂ, ਤੇ ਪਿੰਡ ਹੈਗਾ ਇਹਨਾਂ ਦਾ ਸਿਰਸੜੀ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ। ਹਰਸਿਮਰਨ ਬੇਟੇ, God bless you and happy birthday, belated happy birthday. ਖੁਸ਼ ਰਹੋ, ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਕਰੋ। ਹੁਣ ਮੈਨੂੰ ਇਹ ਨਹੀਂ ਪਤਾ ਹੈਗਾ ਕਿ ਬੱਚਾ ਕਿੱਡਾ ਕੁ ਹੈਗਾ, ਤੇ ਜ਼ਿਆਦਾ ਤੋਂ ਜ਼ਿਆਦਾ ਪੜ੍ਹੋ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰੋ ਤੇ ਤੰਦਰੁਸਤ ਰਹੋ, ਅੱਛੀਆਂ ਅੱਛੀਆਂ ਚੀਜ਼ਾਂ ਖਾਓ, ਠੀਕ ਹੈ, ਤੇ ਆਪਣੇ ਮਾਂ-ਬਾਪ ਦੇ ਬਹੁਤ ਹੀ ਆਗਿਆਕਾਰ ਬੱਚੇ ਬਣੋ। ਤੇ ਲਓ ਜੀ, ਨੈਕਸਟ ਸੀਗਾ ਇੱਕ ਦੋ ਭੈਣਾਂ ਦੇ ਹੋਰ ਕਮੈਂਟ ਆਏ ਸੀਗੇ। ਅਮਨਦੀਪ ਕੌਰ ਖਾਰੇ ਤੋਂ, ਉਹ ਭੈਣ ਦਾ ਵੀ ਡੇਲੀ ਕਮੈਂਟ ਆਉਂਦਾ, ਮੈਨੂੰ ਬਹੁਤ ਚੰਗਾ ਲੱਗਦਾ। ਨਿਰਮਲਜੀਤ ਕੌਰ ਮੋਹਾਲੀ ਤੋਂ, ਬਹੁਤ ਅੱਛਾ ਲੱਗਦਾ। ਉਹਨਾਂ ਨੇ ਕਿਹਾ ਕਿ ਜਿਹੜਾ ਲਾਸਟ ਟਿਪ ਸੀਗਾ ਹੇਅਰ ਕਲਰ ਵਾਲਾ, ਕਿ ਮੋਟਾ ਮੋਟਾ ਬਰੱਸ਼ ਮਾਰੋ ਤੇ ਵਾਲ ਜਿਹੜੇ ਉਹ ਅੱਧੇ ਕਾਲੇ ਅੱਧੇ ਚਿੱਟੇ ਜਿਹੇ ਹੋ ਜਾਂਦੇ ਨੇ, ਉਹਨਾਂ ਨੂੰ ਉਹ ਵਾਲਾ ਟਿਪ ਆ ਜਿਹੜਾ ਉਹ ਅੱਛਾ ਲੱਗਿਆ ਹਨਾ। ਤੇ ਹੋਰ ਵੀ ਇੱਕ ਸੁਖਵਿੰਦਰ ਭੈਣ ਨੇ ਕੱਲ ਉਹਨਾਂ ਦੀ ਮੇਰੇ ਨਾਲ ਫੋਨ ਤੇ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਮੈਂ ਕਮੈਂਟ ਰੋਜ਼ ਕਰਦੀ ਹਾਂ, ਤੁਸੀਂ ਮੇਰਾ ਨਾਮ ਨਹੀਂ ਲੈਂਦੇ। ਸੁਖਵਿੰਦਰ ਕੌਰ ਭੈਣ ਸੀਗੇ, ਸੁਖਵਿੰਦਰ ਕੌਰ ਕਰਮੋ ਵਾਲਾ ਸੀ ਮੇਰੇ ਖਿਆਲ ਨਾਲ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ। ਮੈਨੂੰ ਦੇਖੋ ਭੈਣ ਬਾਹਲਾ ਜ਼ਿਆਦਾ ਪਤਾ ਨਹੀਂ ਹੈਗਾ ਫਰੀਦਕੋਟ ਦੇ ਪਿੰਡਾਂ ਦਾ, ਤੇ ਮੈਨੂੰ ਲੱਗਦਾ ਕਰਮੋ ਵਾਲਾ ਹੀ ਕਿਹਾ ਸੀਗਾ ਉਹਨਾਂ ਨੇ। ਤੇ ਲਓ ਜੀ, ਹੁਣ ਆਪਾਂ ਗੱਲ ਸ਼ੁਰੂ ਕਰਦੇ ਆਂ ਤੁਹਾਡੀ ਪਿਗਮੈਂਟੇਸ਼ਨ, ਛਾਈਆਂ, ਇਹਨਾਂ ਦੀ ਗੱਲ ਕਰਦੇ ਆਂ ਤੇ ਮਲਾਜ਼ਮਾ। ਇਹਦੇ ਨਾਲ ਕਾਰਨ ਪਹਿਲਾਂ ਦੇਖਣੇ ਬਹੁਤ ਜ਼ਰੂਰੀ ਨੇ ਕਿ ਇਹ ਹੁੰਦੀਆਂ ਕਿਉਂ ਨੇ ਹਨਾ। ਬਹੁਤ ਸਾਰੀਆਂ ਵੀਡੀਓਜ਼ ਮੈਂ ਦੇਖਦੀ ਆ ਕਿ ਇਹ ਲਾ ਲਓ ਇਹਦੇ ਨਾਲ ਹਟ ਜਾਣੀ ਹੈ, ਇਹ ਲਾ ਲਓ ਇਹਦੇ ਨਾਲ ਹਟ ਜਾਣੀ ਹੈ। ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਜੇ ਤੁਹਾਡੇ ਛਾਈਆਂ ਨੇ ਤੇ ਛਾਈਆਂ ਤਾਂ ਉੱਪਰੋਂ ਕੁਝ ਲਾਉਣ ਨਾਲ ਨਹੀਂ ਹਟਦੀਆਂ, ਇਹ ਹੰਡਰਡ ਪਰਸੈਂਟ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਛਾਈਆਂ ਨੇ ਜਿਹੜੀਆਂ ਉਹ ਨਹੀਂ ਜਾਣਗੀਆਂ ਤੁਹਾਡੀਆਂ ਉੱਪਰ ਕੋਈ ਕਰੀਮ ਲਾਉਣ ਨਾਲ ਜਾਂ ਕੋਈ ਆਪਾਂ ਕਹਿੰਦੇ ਨੇ ਪੈਕ ਲਾਉਣ ਨਾਲ। ਤੇ ਜੇ ਪੈਕ ਲਾਉਣ ਨਾਲ ਠੀਕ ਹੁੰਦਾ, it means ਉਹ ਛਾਈਆਂ ਨਹੀਂ ਹੈਗੀਆਂ, ਉਹ ਤੁਹਾਡੀ ਪਿਗਮੈਂਟੇਸ਼ਨ ਹੈ, ਜਿਵੇਂ ਸਨਬਰਨ ਕਹਿ ਲਓ ਹਨਾ, ਧੁੱਪ ਦੇ ਨਾਲ ਜਿਵੇਂ ਸਨਬਰਨ ਹੋ ਜਾਂਦਾ ਤੇ ਉਹ ਹੈਗਾ। ਉਹ ਚਲੋ ਆਪਾਂ ਜਦੋਂ ਲਾ ਲੈਂਦੇ ਹਾਂ, ਇਦਾਂ ਦੀਆਂ ਚੀਜ਼ਾਂ ਲਾ ਲੈਂਦੇ, ਥੋੜਾ ਉਹ ਡਲ ਹੋ ਜਾਂਦਾ ਹੈ ਹਨਾ, ਤੇ ਉਹਦਾ ਇਫੈਕਟ ਹੈ ਜਿਹੜਾ ਸਨਬਰਨ ਦਾ ਉਹ ਘਟ ਜਾਂਦਾ ਹੁੰਦਾ ਹੈ। ਸੋ ਜੇ ਹੈਗੀਆਂ ਨੇ ਛਾਈਆਂ ਤੇ ਛਾਈਆਂ ਉੱਪਰ ਲਾਉਣ ਨਾਲ ਠੀਕ ਨਹੀਂ ਹੁੰਦੀਆਂ, ਉਹਦੇ ਕਈ ਕਾਰਨ ਹੁੰਦੇ ਨੇ ਛਾਈਆਂ ਦੇ। ਤੇ ਉਹ ਕਿਹੜੇ ਕਿਹੜੇ ਕਾਰਨ ਹੋ ਜਾਂਦੇ ਨੇ? ਜਾਂ ਤਾਂ ਅੱਜ ਕੱਲ੍ਹ ਜਿਵੇਂ ਥਾਇਰਾਇਡ ਬਹੁਤ ਜ਼ਿਆਦਾ ਚੱਲ ਰਿਹਾ ਹਨਾ, ਤੇ ਥਾਇਰਾਇਡ ਨਾਲ ਵੀ ਛਾਈਆਂ ਹੋ ਜਾਂਦੀਆਂ ਨੇ, ਕਿਉਂਕਿ ਹਾਰਮੋਨਲ ਡਿਸਟਰਬੈਂਸ ਹੋ ਜਾਂਦੀ ਹੈ ਹਨਾ, ਜਦੋਂ ਇੰਬੈਲੈਂਸ ਹੋ ਜਾਂਦੇ ਨੇ ਹਾਰਮੋਨਸ ਤੇ ਉਦੋਂ ਇਸ ਤਰ੍ਹਾਂ ਛਾਈਆਂ ਵਗੈਰਾ ਹੋ ਜਾਂਦੀਆਂ ਨੇ। ਤੇ ਇੱਕ ਹੈਗਾ ਕਿ ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਨੇ, ਪ੍ਰੈਗਨੈਂਸੀ ਦੇ ਵਿੱਚ ਜਿਹੜੀਆਂ ਛਾਈਆਂ ਹੁੰਦੀਆਂ ਨੇ, ਉਹ ਛਾਈਆਂ ਤਾਂ ਡਿਲੀਵਰੀ ਤੋਂ ਬਾਅਦ ਆ ਜਿਹੜੀਆਂ ਉਹ ਆਟੋਮੈਟਿਕਲੀ ਠੀਕ ਹੋ ਜਾਂਦੀਆਂ ਨੇ। ਸੋ ਉਹਦੇ ਲਈ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਆ। ਤੇ ਡਿਊਰਿੰਗ ਪ੍ਰੈਗਨੈਂਸੀ ਵੀ ਡਾਕਟਰਸ ਨੇ ਜਿਹੜੇ ਉਹ ਤੁਹਾਨੂੰ ਬਹੁਤ ਸਾਰੀਆਂ ਮੈਡੀਸਨਸ ਜਿਵੇਂ ਵਿਟਾਮਿਨ, ਕੈਲਸ਼ੀਅਮ ਜਾਂ ਉਹ ਮਲਟੀ ਵਿਟਾਮਿਨ, ਹੋਰ ਤਾਕਤ ਦੀਆਂ ਦਵਾਈਆਂ ਦਿੰਦੇ ਰਹਿੰਦੇ ਨੇ। ਪ੍ਰੈਗਨੈਂਸੀ ਤੋਂ ਬਾਅਦ ਆਟੋਮੈਟਿਕਲੀ ਉਹਨਾਂ ਨੇ ਚਲੇ ਜਾਣਾ ਹੁੰਦਾ। ਤੇ ਦੂਸਰਾ ਹੈਗਾ ਕਾਸਮੈਟਿਕਸ ਦਾ ਓਵਰ ਯੂਜ਼। ਜਿਹੜੀਆਂ ਭੈਣਾਂ ਕਾਸਮੈਟਿਕਸ ਦਾ ਜ਼ਿਆਦਾ ਯੂਜ਼ ਕਰਦੀਆਂ ਨੇ, ਓਵਰ ਯੂਜ਼ ਕਰਦੀਆਂ ਨੇ ਕਾਸਮੈਟਿਕਸ, ਸਾਰੀਆਂ ਭੈਣਾਂ ਸ਼ਾਇਦ ਨਾ ਸਮਝ ਪਾਈਆਂ ਹੋਣ, ਜਿਹੜੀਆਂ ਓਵਰ ਮੇਕਅਪ ਕਰਦੀਆਂ ਨੇ, ਠੀਕ ਹੈ ਜੀ, ਤੇ ਡੇਲੀ ਕੋਈ ਨਾ ਕੋਈ ਚੀਜ਼ ਫਾਊਂਡੇਸ਼ਨ ਵਗੈਰਾ ਫੇਸ ਤੇ ਲਾਉਣੀ ਹਨਾ, ਹੋਰ ਕਰੀਮਾਂ ਇਹੋ ਜਿਹੀਆਂ ਹੈਗੀਆਂ ਨੇ, ਉਹਦੇ ਨਾਲ ਵੀ ਛਾਈਆਂ ਪੈ ਜਾਂਦੀਆਂ ਨੇ, ਠੀਕ ਹੈ ਜੀ। ਇਸ ਕਰਕੇ ਜਿਹੜੀ ਕਾਸਮੈਟਿਕਸ ਦਾ ਯੂਜ਼ ਹੈ ਉਹ ਘੱਟ ਤੋਂ ਘੱਟ ਕੀਤਾ ਜਾਵੇ ਤੇ ਜਿਹੜਾ ਡੇਲੀ ਮੇਕਅਪ ਹੈਗਾ ਉਹ ਨਾ ਕੀਤਾ ਜਾਵੇ, ਠੀਕ ਹੈ। ਜਿੰਨਾ ਸਿੰਪਲ ਰਿਹਾ ਜਾਵੇ ਓਨਾ ਹੀ ਬੈਸਟ ਹੁੰਦਾ। ਤੇ ਜੇ ਤਾਂ ਤੁਹਾਨੂੰ ਸਨਬਰਨ ਵਗੈਰਾ ਹੋਇਆ ਤਾਂ ਆਪਾਂ ਕਹਿ ਦਿੰਦੇ ਹਾਂ ਪੈਕ ਵਗੈਰਾ ਲਾ ਲਓ, ਉਹਦੇ ਨਾਲ ਠੀਕ ਹੋ ਜਾਊਗਾ। ਜਾਂ ਤੁਸੀਂ ਜਿਹੜੀ ਕੋਈ ਵੀ ਸਨਸਕ੍ਰੀਨ ਲੋਸ਼ਨ ਜਾਂ ਸਨਸਕ੍ਰੀਨ ਕਰੀਮ ਲਾਉਣੀ ਹੈਗੀ ਹੈ, ਉਹ ਵੀ ਮੇਰੇ ਖਿਆਲ 'ਚ ਤਾਂ ਤੁਹਾਨੂੰ, ਕਿਉਂਕਿ ਤੁਹਾਡੇ ਚਿਹਰੇ ਦਾ ਕੰਮ ਹੈਗਾ ਹਨਾ, ਚਿਹਰਾ ਜਿਹੜਾ ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਸਾਡਾ ਸਹੀ ਰਹਿਣਾ ਚਾਹੀਦਾ ਹੈ, ਸਾਡੇ 'ਚ ਕੰਪਲੈਕਸ ਆ ਜਾਂਦਾ ਜਦੋਂ ਸ਼ੀਸ਼ੇ 'ਚ ਦੇਖਦੇ ਹਾਂ ਜੇ ਕੋਈ ਦਾਗ ਧੱਬਾ ਸਾਡੇ ਚਿਹਰੇ ਤੇ ਹੁੰਦਾ ਹੈ, ਤਾਂ ਉਹ ਵੀ ਮੇਰੇ ਖਿਆਲ ਤਾਂ ਜਿਹੜਾ ਸਕਿਨ ਵਾਲੇ ਡਾਕਟਰ ਹੁੰਦੇ ਨੇ ਉਹਨਾਂ ਦੀ ਸਲਾਹ ਨਾਲ ਹੀ ਆਪਾਂ ਨੂੰ ਉਹ ਲਵਾਉਣੀ ਚਾਹੀਦੀ ਹੈ, ਜਿਹੜੀ ਸਨਸਕ੍ਰੀਨ ਲੋਸ਼ਨ ਜਾਂ ਸਨਸਕ੍ਰੀਨ ਕਰੀਮ ਹੁੰਦੀ ਹੈ ਹਨਾ। ਤੇ ਉਹ ਵੀ ਥੋੜੀ ਜਿਹੀ ਜ਼ਿਆਦਾ ਮੋਟੀ ਲੇਅਰ ਲਾਉਣੀ ਚਾਹੀਦੀ ਹੈ। ਜੇ ਤੁਸੀਂ ਜੇ ਜ਼ਿਆਦਾ ਧੁੱਪ ਦੇ ਵਿੱਚ ਕੰਮ ਕਰਦੇ ਹੋ ਤਾਂ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਯੂਜ਼ ਕਰਨ ਦੀ ਲੋੜ ਹੈਗੀ ਆ, ਔਰ ਆਪਣੇ ਸਕਿਨ ਦੇ ਡਾਕਟਰ ਤੋਂ ਜ਼ਰੂਰ ਪੁੱਛ ਕੇ ਤੁਸੀਂ ਉਹ ਯੂਜ਼ ਕਰਨੀ ਹੈਗੀ ਆ। ਤੇ ਜਾਂ ਤੁਹਾਡਾ ਜੇ ਜ਼ਿਆਦਾ ਹੀ ਤੁਸੀਂ ਧੁੱਪ 'ਚ ਕੰਮ ਕਰ ਰਹੇ ਹੋ ਤਾਂ ਗੋਗਲਸ ਜਿਹੜੇ ਥੋੜੇ ਵੱਡੇ ਲਾਓ, ਤੇ ਅੱਖਾਂ ਦੇ ਦੁਆਲੇ ਕਾਲੇ ਘੇਰੇ ਨਹੀਂ ਪੈ ਜਾਂਦੇ ਹੈਗੇ, ਜਿਵੇਂ ਸਨਬਰਨ ਹੋ ਜਾਂਦਾ, ਉਹ ਵਾਲੇ ਕਾਲੇ ਘੇਰੇ ਕਹਿ ਰਹੀ ਹਾਂ ਮੈਂ, ਸਨਬਰਨ ਹੋ ਜਾਂਦਾ। ਸੋ ਜੇ ਅੱਖਾਂ ਦੇ ਦੁਆਲੇ ਤੁਹਾਡੇ ਜ਼ਿਆਦਾ ਸਨਬਰਨ ਹੋਇਆ ਤਾਂ ਤੁਹਾਨੂੰ ਜ਼ਰੂਰਤ ਹੈਗੀ ਆ ਕਿ ਤੁਸੀਂ ਗੋਗਲਸ ਲਾਓ ਜਦੋਂ ਤੁਸੀਂ ਕੰਮ ਕਰਦੇ ਹੋ, ਠੀਕ ਹੈ ਜੀ। ਤੇ ਆਪਾਂ ਦੇਖਿਆ ਹੈਗਾ ਕਿ ਕੁੜੀਆਂ ਨੇ ਜਿਹੜੀਆਂ ਉਹ ਫੇਸ ਵਗੈਰਾ ਢੱਕ ਕੇ ਸਕੂਟੀ ਵਗੈਰਾ ਚਲਾਉਂਦੀਆਂ ਨੇ ਤਾਂ ਉਹ ਸਹੀ ਰਹਿੰਦਾ ਹੈਗਾ, ਧੁੱਪ ਤੋਂ ਬਚਾਅ ਹੋ ਜਾਂਦਾ। ਆਪਾਂ ਵੈਸੇ ਵੀ ਅੱਧੀ ਬਾਂਹ ਵਾਲਾ ਜੇ ਆਪਾਂ ਸੂਟ ਪਾਉਣੇ ਆ ਤਾਂ ਤੁਸੀਂ ਦੇਖੋ ਆਪਣੀ ਬਾਜੂ ਬਾਕੀ ਤਾਂ ਸਾਰੀ ਕਾਲੀ ਹੋਊਗੀ, ਔਰ ਜਿਹੜਾ ਉਹਦੇ ਨੀਚੇ ਲੁਕਿਆ ਰਹਿੰਦਾ, ਛੁਪਿਆ ਰਹਿੰਦਾ ਪਾਰਟ ਹੈ ਨਾ ਬੋਡੀ ਦਾ, ਤੇ ਉਹ ਉਹਦਾ ਕੰਪਲੈਕਸ਼ਨ ਹੈ ਜਿਹੜਾ ਉਹ ਜ਼ਿਆਦਾ ਫੇਅਰ ਹੁੰਦਾ, ਲਾਈਟ ਹੁੰਦਾ ਹੈ ਨਾ। ਤਾਂ it means ਕਿ ਸਨਬਰਨ ਨਾਲ ਵੀ ਆਪਣੀ ਸਕਿਨ ਹੈ ਜਿਹੜੀ ਉਹ ਖਰਾਬ ਹੁੰਦੀ ਹੈ ਔਰ ਬਲੈਕ ਹੁੰਦੀ ਹੈ ਹਨਾ। ਇਹ ਸੀਗਾ ਜੀ ਆਪਣਾ ਸਨਬਰਨ ਦੇ ਰਿਲੇਟਡ। ਤਾਂ ਬਹੁਤ ਸਾਰੇ ਪੈਕ ਵੀ ਆਉਂਦੇ ਨੇ, ਕੋਈ ਵੇਸਣ ਦਾ ਲਾ ਲੈਂਦਾ, ਬਹੁਤ ਸਾਰੇ ਪੈਕ ਆਉਂਦੇ ਨੇ। ਮੈਨੂੰ ਲੱਗਦਾ ਭੈਣਾਂ ਨੂੰ ਪੈਕ ਬਾਰੇ ਬਾਹਲਾ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ YouTube ਭਰਿਆ ਪਿਆ ਪੈਕ ਦੇ ਨਾਲ, ਆਹ ਪੈਕ ਲਾਓ, ਆਹ ਪੈਕ ਲਾਓ, ਆਹ ਪੈਕ ਲਾਓ ਹਨਾ। ਤੇ ਮੇਰੇ ਤਾਂ ਪੈਕ ਕੋਈ ਜ਼ਿਆਦਾ ਕੰਪਲਿਕੇਟਡ ਨਹੀਂ ਹੁੰਦੇ, ਮੈਂ ਤਾਂ ਕਦੇ ਕਦਾਈ ਯੂਜ਼ ਕਰਦੀ ਹੈਗੀ ਆ। ਤੇ ਜਦੋਂ ਯੂਜ਼ ਕਰਦੀ ਆ ਤਾਂ ਬੇਸਣ ਵੇਸਣ ਮਲਾਈ ਤੇ ਚੁਟਕੀ ਕੁ ਹਲਦੀ, ਬਸ ਮੇਰਾ ਪੈਕ ਪਰਮਾਨੈਂਟਲੀ ਇਹੀ ਹੁੰਦਾ, ਠੀਕ ਹੈ ਜੀ।
ਤੇ ਇੱਕ ਹੈਗਾ, ਜੇ ਤੁਹਾਨੂੰ ਪੇਟ ਦੀ ਪ੍ਰੋਬਲਮ ਰਹਿੰਦੀ, ਕਨਸਟੀਪੇਸ਼ਨ ਰਹਿੰਦੀ ਹੈ, ਕਬਜ਼ ਦੀ ਪ੍ਰੋਬਲਮ ਹੈ ਨਾ, ਜੇ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਉਹਦੇ ਨਾਲ ਵੀ ਫੇਸ ਦੇ ਉੱਪਰ ਛਾਈਆਂ ਪੈਂਦੀਆਂ ਨੇ, ਠੀਕ ਹੈ। ਤੁਹਾਨੂੰ ਕੋਈ ਲਿਵਰ ਦੀ ਪ੍ਰੋਬਲਮ ਹੈ, ਫੈਟੀ ਲਿਵਰ ਹੈ, ਤੇ ਇਸ ਤਰ੍ਹਾਂ ਉਹਦੇ ਨਾਲ ਵੀ ਤੁਹਾਨੂੰ ਜਿਹੜੀ ਛਾਈਆਂ ਦੀ ਪ੍ਰੋਬਲਮ ਹੈ ਉਹ ਹੋ ਜਾਂਦੀ ਹੈ। ਤੇ ਨੈਕਸਟ ਹੈਗਾ ਜੀ, ਇਹ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ ਜਿਹਦੇ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਹੈ ਆ ਜਾਂਦੀ ਹੈ, ਜਾਂ ਮੈਂਸਸ ਜਦੋਂ ਸਟਾਰਟ ਹੁੰਦੇ ਆ ਜਾਂ ਜਦੋਂ ਬੰਦ ਹੁੰਦੇ ਆ ਤਾਂ ਇਦਾਂ ਲੇਡੀਜ਼ ਦੇ ਵਿੱਚ ਇਦਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ। ਸੋ ਮੇਰੇ ਖਿਆਲ ਦੇ ਵਿੱਚ ਤਾਂ ਘਰੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਆਪ ਯੂਜ਼ ਨਹੀਂ ਕਰਨੀ ਚਾਹੀਦੀ। ਮੈਂ ਤੁਹਾਨੂੰ ਦੱਸਦਾ ਕਿ ਆਹ ਦਵਾਈ ਲੈ ਲਓ, ਉਹ ਦਵਾਈ ਲੈ ਲਓ, ਹਨਾ, ਮੈਂ ਤਾਂ ਨਹੀਂ ਦੱਸ ਸਕਦੀ। ਤੇ ਇੱਕ ਨਾ ਜਦੋਂ ਆਪਾਂ ਡਾਈਟਿੰਗ ਵਗੈਰਾ ਕਰਦੇ ਆ, ਲੇਡੀਜ਼ ਨੂੰ ਹੁੰਦਾ ਕਿ ਅਸੀਂ ਪਤਲੇ ਦਿਸੀਏ, ਸਲਿਮ ਟ੍ਰਿਮ ਦਿਸੀਏ, ਤਾਂ ਫਿਰ ਲੇਡੀਜ਼ ਜਿਹੜੀ ਡਾਈਟਿੰਗ ਕਰਨ ਲੱਗ ਜਾਂਦੀਆਂ ਨੇ। ਤੇ ਡਾਈਟਿੰਗ ਕਰਦੇ ਕਰਦੇ ਉਸ ਟਾਈਮ ਤਾਂ ਉਹਦਾ ਜਿਹੜਾ ਬੈਡ ਇਫੈਕਟ ਨਹੀਂ ਆਉਂਦਾ ਹੈਗਾ, ਉਦੋਂ ਤਾਂ ਤੁਸੀਂ ਪਤਲੇ ਹੁੰਦੇ ਜਾ ਰਹੇ ਹੋ, ਹਨਾ, ਪਰ ਆਫਟਰ ਇਫੈਕਟ ਹੈ ਜਿਹੜਾ ਇਹਦਾ, ਉਸ ਤੋਂ ਬਾਅਦ ਵਾਲਾ ਇਫੈਕਟ ਹੈ ਉਹ ਬਹੁਤ ਮਾੜਾ ਹੁੰਦਾ ਹੈ। ਉਹਦਾ ਤੁਹਾਡੇ ਚਿਹਰੇ ਤੇ ਇਫੈਕਟ ਆਉਣਾ ਲਾਜ਼ਮੀ ਹੁੰਦਾ, ਉਹ ਜ਼ਰੂਰ ਆਉਂਦਾ, ਤੁਹਾਡੇ ਫੇਸ ਦੇ ਉੱਪਰ ਇਫੈਕਟ ਆ ਜਾਂਦਾ, ਛਾਈਆਂ ਪੈ ਜਾਂਦੀਆਂ ਨੇ, ਮੁਰਝਾਇਆ ਹੋ ਜਾਂਦਾ ਚਿਹਰਾ, ਜਿਹੜਾ ਗਲੋ ਹੈ ਉਹ ਖਤਮ ਹੋ ਜਾਂਦਾ ਚਿਹਰੇ ਦੇ ਉੱਪਰ। ਠੀਕ ਹੈ ਕਿ ਤੁਸੀਂ ਤਲਿਆ ਫਲਿਆ ਨਾ ਖਾਓ, ਤੁਸੀਂ ਫਰਾਈਡ ਨਾ ਖਾਓ, ਤੇ ਬਾਹਰਲੀਆਂ ਚੀਜ਼ਾਂ, ਡੱਬਾ ਬੰਦ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ, ਪਰ ਤੁਸੀਂ ਘਰ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੋੜ ਮੁਤਾਬਕ ਜ਼ਰੂਰ ਖਾਓ, ਠੀਕ ਹੈ ਜੀ। ਇਹ ਨਾ ਹੋਵੇ ਕਿ ਮੈਂ ਤਾਂ ਸਾਰੇ ਦਿਨ 'ਚ ਇੱਕੋ ਹੀ ਰੋਟੀ ਖਾਂਦੀ ਹਾਂ, ਮੈਂ ਤਾਂ ਸਾਰੇ ਦਿਨ 'ਚ ਦੋ ਹੀ ਰੋਟੀਆਂ ਖਾਂਦੀ ਹਾਂ, ਫਿਰ ਮੈਂ ਸਲਾਦ ਖਾ ਲੈਂਦੀ ਹਾਂ, ਮੈਂ ਸਬਜ਼ੀ ਖਾ ਲੈਂਦੀ ਹਾਂ। ਨਾ ਤਾਂ ਸਲਾਦ ਨਾਲ ਢਿੱਡ ਭਰਦਾ ਜੀ, ਨਾ ਸਬਜ਼ੀਆਂ ਨਾਲ ਢਿੱਡ ਭਰਦਾ। ਫਰੂਟ ਖਾ ਲੈਂਦੇ ਹੋ ਥੋੜੀ ਦੇਰ, ਉਹਦੇ ਨਾਲ ਤੁਸੀਂ ਐਂ ਲੱਗਦਾ ਕਿ ਰੱਜ ਗਏ, ਪਰ ਇਹ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਭੁੱਖ ਲਾਉਂਦੀਆਂ ਨੇ ਬਲਕਿ ਫਿਰ। ਤੇ ਇਸ ਲਈ ਰੋਟੀ ਬਿਨਾਂ ਤਾਂ ਆਪਣਾ ਸਰਦਾ ਨਹੀਂ ਹੈਗਾ। ਜੇ ਤੁਸੀਂ ਦੋ ਖਾਂਦੇ ਹੋ, ਤਿੰਨ ਟਾਈਮ ਦੋ ਦੋ ਖਾਂਦੇ ਹੋ, ਤਾਂ ਇੱਕ ਇੱਕ ਕਰ ਦਿਓ, ਪਰ ਪਲੀਜ਼ ਇਹ ਨਾ ਕਰੋ ਕਿ ਮੈਂ ਤਾਂ ਹੁਣ ਸਾਰੇ ਦਿਨ 'ਚ ਇੱਕ ਰੋਟੀ ਜਾਂ ਦੋ ਰੋਟੀਆਂ ਹੀ ਖਾਂਦੀ ਹਾਂ, ਹਨਾ। ਤੇ ਨਾਲੇ ਮੈਂ ਇਹ ਵੀ ਚੀਜ਼ਾਂ ਮੈਂ ਵੀ ਕਰ ਕਰ ਦੇਖੀਆਂ ਨੇ, ਜਦੋਂ ਆਪਾਂ ਯੰਗ ਹੁੰਦੇ ਸੀ, ਹਨਾ, ਤੇ <laughs> ਉਦੋਂ ਮੈਂ ਵੀ ਡਾਈਟਿੰਗ ਕਰਦੀ ਹੁੰਦੀ ਸੀ ਤੇ ਉਹਦੇ ਇਫੈਕਟ ਮੇਰੇ ਫੇਸ ਦੇ ਉੱਪਰ ਬਹੁਤ ਆਇਆ ਸੀ। ਉਦੋਂ ਬੀਬੀ ਨੇ ਮੈਨੂੰ ਬਹੁਤ ਕਹਿਣਾ ਵੀ ਤੂੰ ਨਾ ਕਰਿਆ ਕਰ, ਨਾ ਕਰਿਆ ਕਰ, ਮੈਂ ਕਹਿੰਦੀ ਸੀ ਨਹੀਂ। ਤੇ ਮੈਂ ਸੱਤਰ ਕੇਜੀ ਦੀ ਸੀਗੀ ਆਦੇਸ਼ ਦੇ ਹੋਣ ਤੋਂ ਬਾਅਦ, ਬਹੱਤਰ ਦੀ ਸੀ ਬਲਕਿ ਬਹੱਤਰ ਕਿਲੋ ਦੀ। ਉਸ ਤੋਂ ਬਾਅਦ ਮੈਂ ਡਾਈਟਿੰਗ ਕਰ ਕਰਕੇ ਆਪਣੇ ਆਪ ਨੂੰ ਮੈਂ ਅਠਵੰਜਾ ਤੇ ਲੈ ਆਈ ਸੀ, ਅਠਵੰਜਾ ਕਿਲੋ ਤੇ ਲੈ ਆਈ ਸੀ, ਔਰ ਬਹੁਤ ਜ਼ਿਆਦਾ ਸਲਿਮ ਟ੍ਰਿਮ ਹੋ ਗਈ ਸੀ। ਤੇ ਪਰ ਉਹਦਾ ਆਫਟਰ ਇਫੈਕਟ ਕੀ ਆਇਆ ਸੀ ਮੇਰੇ ਤੇ ਕਿ ਮੇਰੇ ਛਾਈਆਂ ਪੈ ਗਈਆਂ ਸੀ ਤੇ ਮੈਨੂੰ ਆਪਣਾ ਫੇਸ ਮੁਰਝਾਇਆ ਹੋਇਆ, ਡੈੱਡ ਸਕਿਨ ਹੋ ਗਈ ਸੀ ਬਿਲਕੁਲ ਹੀ, ਤੇ ਉਹਦੇ ਕਰਕੇ ਫਿਰ ਮੈਨੂੰ ਵੀ ਪ੍ਰੋਬਲਮ ਆਈ ਸੀਗੀ। ਤੇ ਇੱਕ ਹੈਗਾ ਕਿ ਜ਼ਿਆਦਾ ਪਾਰਲਰ ਜਾਣਾ। ਹੁਣ ਦੇਖੋ ਪਾਰਲਰ ਵਾਲੀਆਂ ਭੈਣਾਂ ਇਹ ਨਾ ਕਿਹੋ ਕਿ ਵੀ ਇਹ ਸਾਡੇ ਕੋਈ ਪਾਰਲਰ ਬੰਦ ਕਰਾਉਣ ਲੱਗੀ ਹੈ ਨਾ, ਨਹੀਂ, ਪਾਰਲਰ ਮੈਂ ਬੰਦ ਨਹੀਂ ਕਰਾ ਰਹੀ, ਪਰ ਮੈਂ ਇਹ ਕਹਿਣੀ ਆ ਕਿ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਤਾਂ ਪੰਦਰਾਂ ਦਿਨਾਂ ਬਾਅਦ, ਅਸੀਂ ਤਾਂ ਮਹੀਨੇ ਬਾਅਦ ਰੈਗੂਲਰ ਜਾਂਦੇ ਹੀ ਜਾਂਦੇ ਆ, ਹਨਾ, ਤੇ ਉਹ ਦੇਖੋ ਜਿਹੜੀਆਂ ਵੀ ਕਰੀਮਾਂ ਹੋਣਗੀਆਂ, ਇਹ ਵੀ ਮੰਨਣਾ ਪਊਗਾ, ਇਹ ਸੱਚਾਈ ਹੈ ਕਿ ਜਿਹੜੀਆਂ ਉਹ ਕਰੀਮਾਂ ਯੂਜ਼ ਹੁੰਦੀਆਂ ਨੇ ਉਹਦੇ ਵਿੱਚ ਵੀ ਕੈਮੀਕਲ ਹੁੰਦੇ ਨੇ, ਪਤਾ ਨਹੀਂ ਉਹਦੇ ਵਿੱਚ ਕੀ ਕੀ ਕੁਝ ਹੁੰਦਾ ਹੈ, ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਇਦਾਂ ਲੱਗੂਗਾ ਕਿ ਮੇਰਾ ਚਿਹਰਾ ਤਾਂ ਚਮਕ ਗਿਆ, ਮੈਂ ਤਾਂ ਬਹੁਤ ਵਧੀਆ ਹੋ ਗਈ, ਪਰ ਉਹ ਦੋ ਚਾਰ ਹਫ਼ਤੇ, ਦੋ ਚਾਰ ਦਿਨ ਦੀ ਗੱਲ ਜਾਂ ਹਫ਼ਤੇ ਦੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਫਿਰ ਤੁਹਾਡਾ ਚਿਹਰਾ ਜਿਹੜਾ ਉਹ ਆਪਣੀ ਪੁਰਾਣੀ ਪੋਜੀਸ਼ਨ ਤੇ ਆਉਣਾ ਫਿਰ ਸ਼ੁਰੂ ਹੋ ਜਾਂਦਾ ਹੈ ਨਾ।
ਸੋ ਜੇ ਤੁਸੀਂ ਆਪਣੇ ਚਿਹਰੇ ਨੂੰ ਥੋੜਾ ਸਹੀ ਰੱਖਣਾ ਚਾਹੁੰਦੇ ਹੋ ਵੀ ਗਲੋ ਸਾਡਾ ਬਰਕਰਾਰ ਰਹੇ, ਤਾਂ ਤੁਸੀਂ ਆਪਣਾ ਪੈਕ ਵਗੈਰਾ ਜਿੱਦਾਂ ਮੈਂ ਤੁਹਾਨੂੰ ਦੱਸਿਆ, ਤੁਸੀਂ ਇਸ ਤੋਂ ਇਲਾਵਾ ਤੁਹਾਨੂੰ ਕੁਝ ਪਤਾ ਹੈਗੇ ਨੇ ਤਾਂ ਤੁਸੀਂ ਲਾ ਲਿਆ ਕਰੋ। ਤੇ ਬਾਕੀ ਹੈਗਾ ਜੀ ਆਪਣਾ ਪੇਟ ਸਾਫ਼ ਹੋਵੇ ਤੁਹਾਡਾ, ਇਸ ਲਈ ਸੈਲਡ ਵਗੈਰਾ ਹਨਾ ਤੇ ਫਰੂਟਸ ਹੈ ਉਹ ਲੈਂਦੇ ਰਹੋ, ਆਪਣੀ ਡਾਈਟ ਪ੍ਰੋਪਰ ਰੱਖੋ ਤੇ ਉਹਦੇ ਨਾਲ ਤੁਹਾਡਾ ਪੇਟ ਵਗੈਰਾ ਸਾਫ਼ ਰਹੇ, ਠੀਕ ਹੈ। ਤਲਿਆ ਫਲਿਆ ਤੇ ਬਾਹਰਲੀਆਂ ਚੀਜ਼ਾਂ ਜਿਹੜੀਆਂ ਉਹ ਅਵੋਇਡ ਕਰੋ। ਹੁਣ ਤੁਸੀਂ ਕਹੋਗੇ ਕਿ ਤੁਸੀਂ ਕਿਹਾ ਸੀਗਾ ਵੀ ਮੇਰੇ ਛਾਈਆਂ ਪੈ ਗਈਆਂ ਸੀ ਤੇ ਉਹ ਛਾਈਆਂ ਕਿਵੇਂ ਠੀਕ ਹੋਈਆਂ? ਅ ਦੇਖੋ ਜੀ, ਮੇਰੀ ਤਾਂ ਨਾ ਇੱਕੋ ਹੀ ਮਲਟੀਵਿਟਾਮਿਨ ਹੈ ਜਿਹੜਾ ਮੈਂ ਕਾਫੀ ਦੇਰ ਤੋਂ ਲੈ ਰਹੀ ਹਾਂ ਔਰ ਮੇਰੇ ਤੇ ਉਹਦਾ ਕੋਈ ਸਾਈਡ ਇਫੈਕਟ ਨਹੀਂ ਆਇਆ, ਔਰ ਮੈਂ ਡਾਕਟਰ ਨੂੰ ਪੁੱਛ ਕੇ ਲਿਆ ਸੀ ਔਰ ਉਹ ਕਾਫੀ ਬੈਸਟ ਹੈਗਾ, ਉਹ ਹੈਗਾ ਸੁਪਰਾਡਿਨ, ਠੀਕ ਹੈ ਜੀ। ਸੁਪਰਾਡਿਨ ਮੈਂ ਤੁਹਾਨੂੰ ਉਹਦਾ ਸ਼ੋਅ ਵੀ ਕਰ ਦੂੰਗੀ, ਮਤਲਬ ਕਿ ਜਿਹੜਾ ਥੰਬਨੇਲ ਲਾਉਂਗੀ ਉਹਦੇ ਉੱਪਰ ਉਹਦੀ ਪਿਕ ਵੀ ਲਾ ਦੂੰਗੀ ਜਿਹੜਾ ਮੈਂ ਮਲਟੀਵਿਟਾਮਿਨ ਲੈਣੀ ਔਰ ਮੈਂ ਡੇਲੀ ਲੈਣੀ ਆ ਇੱਕ ਮਲਟੀਵਿਟਾਮਿਨ। ਤੇ ਜਿਵੇਂ ਹੀ ਮੈਂ ਉਹਨੂੰ ਛੱਡਦੀ ਆ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਮੇਰੀ ਪ੍ਰੋਬਲਮ ਥੋੜੀ ਜੀ ਕੋਈ ਹੋਰ ਵੀ ਹੈਗੀ ਆ ਨਾਲ, ਜਿਹਦੇ ਕਰਕੇ ਮੈਨੂੰ ਛਾਈਆਂ, ਮੇਰੇ ਥਾਇਰਾਇਡ ਵੀ ਹੈ ਔਰ ਥਾਇਰਾਇਡ ਦੀ ਆਪਾਂ ਟੈਬਲੇਟ ਲੈ ਰਹੇ ਹਾਂ, ਬਸ ਉਹਦਾ ਤਾਂ ਹੱਲ ਹੋ ਗਿਆ। ਥਾਇਰਾਇਡ ਦੀ ਤਾਂ ਇੱਕ ਗੋਲੀ ਲੱਗਦੀ ਹੁੰਦੀ ਹੈ ਹਨਾ। ਤੇ ਮੈਂ ਹੋਰ ਵੀ ਬਹੁਤ ਭੈਣਾਂ ਤੋਂ ਸੁਣਿਆ ਕਿ ਮੈਨੂੰ ਥਾਇਰਾਇਡ ਸੀਗਾ, ਮੈਂ ਗੋਲੀ ਲੈਣ ਲੱਗ ਗਈ ਸੀ, ਹੁਣ ਤਾਂ ਮੇਰਾ ਠੀਕ ਹੈ, ਮੈਂ ਤਾਂ ਗੋਲੀ ਛੱਡਤੀ, ਹੁਣ ਤਾਂ ਮੈਂ ਕਦੇ ਲਈ ਨਹੀਂ ਹੈਗੀ ਗੋਲੀ। ਦੇਖੋ ਜੀ, ਥਾਇਰਾਇਡ ਆ ਜਿਹੜਾ ਉਹ ਕਦੇ ਵੀ ਇਸ ਤਰ੍ਹਾਂ ਠੀਕ ਨਹੀਂ ਹੁੰਦਾ ਕਿ ਆਪਾਂ ਕਹਿ ਦਈਏ ਕਿ ਮੈਨੂੰ ਥਾਇਰਾਇਡ ਹੋ ਗਿਆ ਸੀਗਾ, ਗੋਲੀ ਲੱਗੀ ਸੀ, ਹੁਣ ਉਹ ਠੀਕ ਹੈ। ਠੀਕ ਨਹੀਂ ਹੈਗਾ, ਉਹ ਡੇਲੀ ਹੀ ਲੈਣੀ ਪੈਂਦੀ ਹੈ। ਜਿਸ ਤਰ੍ਹਾਂ ਆਪਾਂ ਬੀਪੀ ਦੀ ਗੋਲੀ ਲੈਂਦੇ ਆ, ਡੇਲੀ ਲੈਂਦੇ ਆ, ਜਿਸ ਟਾਈਮ ਤੇ ਅੱਜ ਲਈ ਉਸ ਟਾਈਮ ਤੇ ਕੱਲ ਨੂੰ ਲੈਣੀ, ਉਦਾਂ ਹੀ ਤੁਸੀਂ ਆਪਣੀ ਥਾਇਰਾਇਡ ਦੀ ਜਿਹੜੀ ਗੋਲੀ ਹੈਗੀ ਆ ਉਹ ਡੇਲੀ ਲੈਣੀ ਹੁੰਦੀ ਹੈ। ਸੋ ਪਲੀਜ਼ ਭੈਣਾਂ ਇਹ ਨਾ ਕਰਿਓ ਕਿ ਤੁਸੀਂ ਗੋਲੀ ਲੱਗੀ ਸੀਗੀ ਤੇ ਤੁਸੀਂ ਉਹਨੂੰ ਆਪਣੇ ਆਪ ਬੰਦ ਕਰਤੀ। ਤੁਸੀਂ ਇਦਾਂ ਬੰਦ ਨਹੀਂ ਕਰਨੀ, ਜਾਂ ਤਾਂ ਤੁਸੀਂ ਟੈਸਟ ਕਰਾਓ, ਡਾਕਟਰ ਨੂੰ ਮਿਲੋ, ਤਾਂ ਉਹਦੀ ਸਲਾਹ ਨਾਲ ਹੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਤੇ ਬਾਕੀ ਹੈਗਾ ਜੀ ਸਟ੍ਰੈਸ ਫ੍ਰੀ ਰਹੋ, ਮਸਤ ਰਹੋ, ਬੇਫਿਕਰ ਰਹੋ, ਟੈਨਸ਼ਨਾਂ ਨੂੰ ਲਾਹ ਦਿਓ, ਟੈਨਸ਼ਨਾਂ ਨੂੰ ਵਾਹਿਗੁਰੂ ਤੇ ਛੱਡ ਦਿਓ, ਠੀਕ ਹੈ ਜੀ। ਹੁਣ ਤੁਸੀਂ ਮੇਰੇ ਵੱਲ ਹੀ ਦੇਖ ਲਓ, ਤੁਸੀਂ ਮੈਂ ਕਿਹੜੀ ਸਿਚੁਏਸ਼ਨ ਦੇ ਵਿੱਚ ਹੈਗੀ ਆ, ਪਰ ਫਿਰ ਵੀ ਮੈਂ ਹੱਸਦੀ ਰਹਿੰਦੀ ਆ, ਕਿਉਂਕਿ ਆਪਾਂ ਆਪਦੀਆਂ ਸਾਰੀਆਂ ਟੈਨਸ਼ਨਾਂ ਨੇ ਨਾ ਜਿਹੜੀਆਂ ਉਹ ਉਹਨੂੰ ਦੇਤੀਆਂ ਨੇ, ਜਿਹਨੇ ਇਹ ਪ੍ਰੋਬਲਮਸ ਪਾਈਆਂ ਨੇ ਉਹ ਆਪ ਹੀ ਇਹਨਾਂ ਦਾ ਹੱਲ ਆ ਜਿਹੜਾ ਉਹ ਆਪ ਹੀ ਕਰਦਾ ਜਾਊਗਾ। ਤੇ ਜਿਹੜਾ ਦੁੱਖ ਪਾਉਂਦਾ ਹੈ, ਦੁੱਖ ਝੱਲਣ ਦੀ ਤਾਕਤ ਵੀ ਦਿੰਦਾ ਹੈ। ਇੱਕ ਦਿਨ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਮੇਰੇ ਯਾਦ ਆ ਗਈ, ਛਾਈਆਂ ਤੋਂ ਹਟ ਕੇ ਮੈਂ ਇੱਕ ਆਪਣਾ ਟੌਪਿਕ ਥੋੜਾ ਜਿਹਾ ਦੂਜੇ ਪਾਸੇ ਲਿਜਾਣ ਲੱਗੀ ਆ, ਫਿਰ ਆਉਂਗੀ ਵਾਪਸ ਇਹਦੇ ਤੇ। ਤੇ ਇੱਕ ਦਿਨ ਮੈਨੂੰ ਨਾ ਇੱਕ ਕਮੈਂਟ ਆਇਆ ਸੀਗਾ ਕਿ ਤੁਸੀਂ ਹਰ ਰੋਜ਼ ਤੁਹਾਡਾ ਇੱਕੋ ਹੀ ਟੌਪਿਕ ਹੁੰਦਾ ਹੈ, ਜਦੋਂ ਅਸੀਂ YouTube ਖੋਲਦੇ ਹਾਂ ਤੁਹਾਡਾ ਇਹੀ ਟੌਪਿਕ ਹੁੰਦਾ, ਪਲੀਜ਼ ਟੌਪਿਕ ਚੇਂਜ ਕਰੋ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਨੀ ਆ ਕਿ ਜਿਹੜਾ ਦੁਖੀ ਬੰਦਾ ਉਹ ਉਹਦਾ ਦੁੱਖ ਉਹੀ ਜਾਣ ਸਕਦਾ ਜਿਹੜਾ ਅੱਗੋਂ ਦੁਖੀ ਹੈ, ਜਿਹੜਾ ਸੁੱਖ ਹੈ ਉਹਨੂੰ ਤੁਹਾਡੀ ਗੱਲ ਇਹ ਚੰਗੀ ਨਹੀਂ ਲੱਗਦੀ। ਮੈਂ ਕਹਿੰਦੀ ਹੁੰਨੀ ਆ ਕਿ ਹਰ ਕੋਲੇ ਆਪਣਾ ਦੁੱਖ ਨਾ ਰੋਵੋ, ਕਿਉਂਕਿ ਉਹਨੂੰ ਗੱਲ ਤੁਹਾਡੀ ਚੰਗੀ ਨਹੀਂ ਲੱਗਦੀ, ਕਿ ਇਹਦਾ ਤਾਂ ਰੋਜ਼ ਦਾ ਹੀ ਰੋਣਾ। ਤੇ ਉਹ ਮੇਰੇ ਨਾਲ ਮੈਂ ਐਕਸਪੀਰੀਅੰਸ ਕਰ ਲਿਆ YouTube ਤੇ ਵਲੌਗ ਦੇ ਥਰੂ।
ਵਲੌਗ ਦੇ ਉੱਪਰ ਵੀ ਮੈਨੂੰ ਇਹ ਕਮੈਂਟ ਆਇਆ ਕਿ ਤੁਸੀਂ ਡੇਲੀ, ਮੈਨੂੰ ਯਾਦ ਨਹੀਂ ਹੈ ਕਿਹੜੇ ਵਲੌਗ ਤੇ ਆਇਆ ਸੀਗਾ ਹੁਣ, ਕਹਿੰਦੇ ਤੁਹਾਡੇ ਕੋਲੇ ਡੇਲੀ ਇਹੀ ਟੌਪਿਕ ਹੁੰਦਾ, ਜਦੋਂ YouTube ਖੋਲਦੇ ਆ ਤੁਹਾਡਾ ਇਹੀ ਟੌਪਿਕ ਹੁੰਦਾ। ਸੋ ਮੈਨੂੰ ਆਪਣਾ ਗੱਲ ਹੈ ਉਹ ਚੇਤੇ ਆ ਗਈ ਕਿ ਜਿਹੜੀ ਗੱਲ ਭੈਣੇ ਤੂੰ ਕਹਿਣੀ ਹੁੰਨੀ ਆ ਕਿ ਡੇਲੀ ਉਹ ਦੁੱਖ ਨਾ ਰੋਵੋ ਤੇ ਕੋਈ ਨਹੀਂ ਸੁਣ ਕੇ ਰਾਜੀ ਹੈਗਾ, ਉਹ ਤੇਰੇ ਨਾਲ ਇਦਾਂ ਹੋ ਵੀ ਗਿਆ, ਇਸ ਤਰ੍ਹਾਂ ਹੁੰਦਾ ਹੈ ਹਨਾ, ਔਰ ਮੈਂ ਐਕਸਪੀਰੀਅੰਸ ਕਰ ਲਿਆ। ਸੋ ਉਸ ਦਿਨ ਤੋਂ ਬਾਅਦ ਮੈਂ ਆਪਣਾ ਟੌਪਿਕ ਹੈ ਜਿਹੜਾ ਉਹ ਦੂਜੇ ਪਾਸੇ ਨੂੰ ਲੈ ਗਈ ਆ, ਪਰ ਵਾਪਸ ਮੇਰਾ ਘੁੰਮ ਘੁਮਾ ਕੇ ਟੌਪਿਕ ਉੱਥੇ ਫੇਰ ਆ ਜਾਣਾ ਕਦੇ ਨਾ ਕਦੇ, ਕਿਉਂਕਿ ਮੈਂ ਰਹਿ ਨਹੀਂ ਸਕਦੀ। ਠੀਕ ਹੈ ਜੀ। ਲਓ ਜੀ, ਇਹ ਤਾਂ ਸੀਗਾ ਕਿ ਆਪਾਂ ਟੈਨਸ਼ਨ ਫ੍ਰੀ ਰਹੋ, ਸਟ੍ਰੈਸ ਤੋਂ ਤੁਸੀਂ ਥੋੜਾ ਜਿਹਾ ਪਾਸੇ ਰੱਖੋ ਸਟ੍ਰੈਸ ਨੂੰ। ਉਹ ਚੀਜ਼ਾਂ ਜਿਹੜੀਆਂ ਤੁਹਾਡੇ ਚਿਹਰੇ ਤੇ ਇਫੈਕਟ ਕਰਦੀਆਂ ਨੇ, ਉਹ ਕਿਵੇਂ ਕਰਦੀਆਂ ਨੇ ਕਿ ਜਦੋਂ ਤੁਸੀਂ ਸਟ੍ਰੈਸ ਦੇ ਵਿੱਚ ਹੁੰਦੇ ਹੋ ਤਾਂ ਤੁਹਾਡਾ ਚਿਹਰਾ ਦੱਸ ਦਿੰਦਾ ਕਿ ਮੁਰਝਾਇਆ ਹੋਇਆ। ਜਦੋਂ ਤੁਸੀਂ ਅੰਦਰੋਂ ਖੁਸ਼ ਹੁੰਦੇ ਹੋ ਨਾ, ਤੇ ਉਦੋਂ ਵੀ ਤੁਹਾਡਾ ਚਿਹਰਾ ਦੱਸ ਦਿੰਦਾ ਕਿ ਅੱਜ ਕੋਈ ਖੁਸ਼ੀ ਦੀ ਗੱਲ ਤੁਹਾਡੇ ਢਿੱਡ 'ਚ ਹੈਗੀ ਹੈ। ਸੋ ਸਟ੍ਰੈਸ ਆ ਜਿਹੜਾ ਉਹ ਵੀ ਸਾਡੇ ਚਿਹਰੇ ਨੂੰ ਇਫੈਕਟ ਕਰਦਾ, ਉਹਦਾ ਬੈਡ ਇਫੈਕਟ ਸਾਡੇ ਫੇਸ ਤੇ ਵੀ ਆ ਜਾਂਦਾ ਹੁੰਦਾ ਹੈ। ਤੇ ਇੱਕ ਆ ਜਿਹੜਾ ਜਦੋਂ ਆਪਾਂ ਨੂੰ ਆਪਣੇ ਚਿਹਰੇ ਤੇ ਕੋਈ ਦਾਗ ਧੱਬੇ ਛਾਈਆਂ ਹੈਗੀਆਂ ਨੇ ਤਾਂ ਉਹਨੂੰ ਉਹਦੇ ਲੈ ਕੇ ਕੰਪਲੈਕਸ ਦੇ ਵਿੱਚ ਨਾ ਆਓ ਕਿ ਮੈਂ ਹੁਣ ਕੀ ਕਰਾਂ, ਮੇਰਾ ਚਿਹਰਾ ਬੁਰਾ ਲੱਗਦਾ। ਬੁਰਾ ਨਹੀਂ ਲੱਗਦਾ, ਤੁਸੀਂ ਸੋਚੋ ਉਹਨੂੰ ਠੀਕ ਕਰਨ ਵਾਸਤੇ। ਤੁਸੀਂ ਇਹ ਨਾ ਸਾਰਾ ਦਿਨ ਸੋਚਦੇ ਰਹੋ, ਇਹ ਸੋਚ ਸੋਚ ਕੇ ਸਟ੍ਰੈਸ ਦੇ ਵਿੱਚ ਨਾ ਆਓ ਕਿ ਮੇਰਾ ਚਿਹਰਾ ਜਿਹੜਾ ਉਹ ਖਰਾਬ ਲੱਗਦਾ, ਅੱਛਾ ਨਹੀਂ ਲੱਗਦਾ, ਬਲਕਿ ਉਹਨੂੰ ਠੀਕ ਕਰਨ ਬਾਰੇ ਸੋਚੋ ਕਿ ਜਿਹੜਾ ਇਹ ਖਰਾਬ ਹੋ ਗਿਆ ਇਹਨੂੰ ਮੈਂ ਠੀਕ ਕਿਵੇਂ ਕਰਨਾ, ਠੀਕ। ਤੇ ਇੱਕ ਹੈਗਾ ਕਿ ਇਹ ਕੋਈ ਇੱਕ ਦਿਨ ਦੀ, ਦਸ ਦਿਨ ਦੀ, ਪੰਦਰਾਂ ਦਿਨ ਦੀ, ਮਹੀਨੇ ਦੀ ਗੱਲ ਨਹੀਂ ਹੈਗੀ ਆ ਕਿ ਇੰਨੇ ਕੁ ਚਿਰ ਤੁਸੀਂ ਮੈਡੀਸਨ ਲਾਓਗੇ ਤੇ ਉਸ ਤੋਂ ਬਾਅਦ ਠੀਕ ਹੋ ਜਾਓਗੇ। ਨਹੀਂ, ਇਹ ਲੰਬਾ ਪ੍ਰੋਸੈਸ ਹੈ, ਕੋਈ ਛੇ ਮਹੀਨੇ, ਸਾਲ, ਡੇਢ ਸਾਲ, ਦੋ ਸਾਲ ਤੁਸੀਂ ਮੈਡੀਸਨ ਖਾਓ ਤੇ ਉਸ ਤੋਂ ਬਾਅਦ ਤੁਸੀਂ ਮਤਲਬ ਕਿ ਠੀਕ ਹੋ ਜਾਓਗੇ, ਠੀਕ ਹੋਣੇ ਸ਼ੁਰੂ ਹੋ ਜਾਓਗੇ। ਪਰ ਜੇ ਤੁਸੀਂ ਕਹੋ ਕਿ ਮੈਂ ਉੱਪਰ ਲਾਈ ਸੀ ਕਰੀਮ ਤੇ ਉਹਦੇ ਨਾਲ ਮੇਰਾ ਤਾਂ ਚਿਹਰਾ ਬਿਲਕੁਲ ਹੀ ਠੀਕ ਹੋ ਗਿਆ, ਦੇਖੋ ਜੀ ਉਹ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਠੀਕ ਰਹੂਗਾ, ਉਸ ਤੋਂ ਬਾਅਦ ਉਹਦਾ ਬੈਡ ਇਫੈਕਟ ਤੁਹਾਡੇ ਫੇਸ ਤੇ ਡਬਲ ਹੋ ਕੇ ਆਊਗਾ। ਬਲਕਿ ਕੋਈ ਵੀ ਮੈਡੀਸਨ ਲਾਉਣੀ ਹੈ, ਜਦੋਂ ਚਿਹਰੇ ਤੇ ਕਰੀਮ ਲਾਉਣੀ ਹੈ, ਇੱਕਦਮ ਨਿਖਾਰ ਆ ਜਾਂਦਾ ਹੈ, ਪਰ ਉਹਦਾ ਫਿਰ ਬੈਡ ਇਫੈਕਟ ਵੀ ਹੋ ਜਾਂਦਾ ਹੈ। ਇਸ ਕਰਕੇ ਛਾਈਆਂ ਕਦੇ ਠੀਕ ਨਹੀਂ ਹੁੰਦੀਆਂ ਉੱਪਰ ਕੁਛ ਲਾਉਣ ਨਾਲ। ਸਨਬਰਨ ਠੀਕ ਹੋ ਸਕਦਾ ਹੈ, ਪਰ ਛਾਈਆਂ ਬਿਲਕੁਲ ਠੀਕ ਨਹੀਂ ਹੁੰਦੀਆਂ, ਇਹ ਗੱਲ ਪੱਕੀ ਹੈ। ਕਿਉਂਕਿ ਛਾਈਆਂ ਨੇ ਜਿਹੜੀਆਂ ਉਹ ਤੁਹਾਡੇ ਅੰਦਰਲੀ ਡੈਫੀਸ਼ੀਐਂਸੀ ਕਰਕੇ ਹੁੰਦੀਆਂ ਨੇ, ਅੰਦਰਲੀ ਕੋਈ ਕਮਜ਼ੋਰੀ ਕਰਕੇ ਹੁੰਦੀਆਂ ਨੇ, ਅੰਦਰਲੀ ਕੋਈ ਕਮੀ ਕਰਕੇ ਹੁੰਦੀਆਂ ਨੇ। ਛਾਈਆਂ ਵੈਸੇ ਨਹੀਂ ਆਈਆਂ, ਉਹ ਅੰਦਰੋਂ ਕੋਈ ਵੀਕਨੈਸ ਹੈ ਤੁਹਾਡੇ, ਕੋਈ ਡੈਫੀਸ਼ੀਐਂਸੀ ਹੈ, ਕੋਈ ਚੀਜ਼ ਦੀ ਘਾਟ ਹੈ, ਇਸ ਕਰਕੇ ਛਾਈਆਂ ਆਈਆਂ ਨੇ। ਤੇ ਛਾਈਆਂ ਉੱਪਰ ਕੁਛ ਲਾਉਣ ਦੇ ਨਾਲ ਖਤਮ ਕਦੇ ਨਹੀਂ ਹੋਣਗੀਆਂ। ਤੇ ਮੈਂ ਤਾਂ ਦੇਖੋ ਮਲਟੀਵਿਟਾਮਿਨ ਖਾਂਦੀ ਆ, ਸੁਪਰਾਡਿਨ, ਪਰ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੂੰ ਸਹੀ ਰਹੇ। ਤੇ ਤੁਸੀਂ ਆਪਣਾ ਮੇਰਾ ਸੁਣ ਕੇ ਪਲੀਜ਼ ਸੁਪਰਾਡਿਨ ਲੈਣ ਨਾ ਲੱਗ ਜਿਓ ਤੇ ਡਾਕਟਰ ਤੋਂ ਪੁੱਛ ਕੇ ਲਿਓ, ਠੀਕ ਹੈ ਜੀ। ਤੇ ਦੂਜੀ ਇਹਦਾ ਜਿਹੜਾ ਹੈਗਾ ਕੋਈ ਵੀ ਸ਼ਾਰਟਕਟ ਇਲਾਜ ਨਹੀਂ ਹੈਗਾ ਛਾਈਆਂ ਦਾ।
ਇਹਦਾ ਤੁਹਾਨੂੰ ਲੰਬਾ ਇਲਾਜ ਹੈ ਜਿਹੜਾ ਉਹ ਲੈਣਾ ਪਊਗਾ, ਹਨਾ। ਤੇ ਮੈਂ ਤਾਂ ਦੇਖੋ ਮੇਰੀ ਪ੍ਰੋਬਲਮ ਹੋਰ ਹੈਗੀ ਹੈ ਕਿ ਮੈਂ ਮੈਨੂੰ ਥੋੜਾ ਜਿਹਾ ਹੈਪੇਟਾਈਟਸ ਸੀ ਦੀ ਪ੍ਰੋਬਲਮ ਹੈਗੀ ਹੈ। ਮੈਂ ਅੱਜ ਤੁਹਾਨੂੰ ਦੱਸ ਦਿੰਨੀ ਹਾਂ, ਹੈਪੇਟਾਈਟਸ ਸੀ ਦੀ ਪ੍ਰੋਬਲਮ ਹੈਗੀ ਹੈ। ਸੋ ਮੈਨੂੰ ਮੇਰੇ ਚਿਹਰੇ ਨੂੰ ਉਹਨੇ ਕਾਫੀ ਜ਼ਿਆਦਾ ਇਫੈਕਟ ਕੀਤਾ ਸੀਗਾ ਤੇ ਹੁਣ ਮੇਰੀ ਨਾਲ ਨਾਲ ਇੱਕ ਹੋਮੋਪੈਥੀ ਮੈਡੀਸਨ ਚੱਲ ਰਹੀ ਹੈ ਤੇ ਸੁਪਰਾਡੈਨ ਤਾਂ ਮੇਰੀ ਚੱਲਦੀ ਰਹਿੰਦੀ ਹੈ ਜੀ, ਉਹ ਤਾਂ ਕਦੇ ਮੈਂ ਬੰਦ ਨਹੀਂ ਕੀਤੀ ਹੈਗੀ। ਕਦੇ ਕੀ ਕਹਿਣਾ, ਮੈਂ ਹਫਤਾ ਵਿੱਚੋਂ ਦੋ ਚਾਰ ਦਿਨ ਬੰਦ ਕਰ ਦਿੰਦੀ, ਹਫਤਾ ਵੀ ਨਹੀਂ ਕਰਦੀ ਹੈਗੀ, ਤੇ ਉਸ ਤੋਂ ਬਾਅਦ ਮੈਂ ਫੇਰ ਲੈਣਾ ਸ਼ੁਰੂ ਕਰ ਦਿੰਦੀ ਹਾਂ। ਮਹੀਨਾ ਲਈ ਤੇ ਉਸ ਤੋਂ ਬਾਅਦ ਦੋ ਤਿੰਨ ਦਿਨ ਵਿੱਚੋਂ ਗੈਪ ਪਾ ਲਿਆ, ਇਸ ਤਰ੍ਹਾਂ ਕਰਦੀ ਹਾਂ। ਤੇ ਥਾਇਰਾਇਡ ਦੀ ਵੀ ਆਪਣੀ ਚੱਲ ਰਹੀ ਹੈ, ਹਨਾ। ਕੋਈ ਵੀ ਅੱਜ ਕੱਲ੍ਹ ਦਵਾਈਆਂ ਬਿਨਾਂ ਤਾਂ ਨਹੀਂ ਰਹਿ ਸਕਦਾ, ਪਰ ਮੈਨੂੰ ਐ ਹੁੰਦਾ ਵੀ ਉਹ ਵਾਲੀ ਬਿਮਾਰੀ ਜਿਹੜੀ ਦਵਾਈਆਂ ਨਾਲ ਠੀਕ ਹੋ ਜਾਵੇ, ਉਹਦੇ ਵਰਗੀ ਵੀ ਰੀਸ ਨਹੀਂ ਹੈਗੀ। ਤੇ ਮੈਂ ਦੇਖੋ ਜੀ ਫਿਰ ਮੇਰੀ ਹੈਪੇਟਾਈਟਸ ਸੀ ਦੀ ਪ੍ਰੋਬਲਮ ਤੁਹਾਨੂੰ ਦੱਸਿਆ ਹੈਗੀ, ਕਿਉਂਕਿ ਇਹਦੇ ਦੇ ਪਾਪਾ ਨੂੰ ਸੀਗਾ, ਉਹਦੇ ਪਾਪਾ ਦਾ ਇੰਨਾ ਵੱਧ ਗਿਆ ਕਿ ਉਹ ਉਹਨਾਂ ਨੂੰ ਨਾਲ ਹੀ ਲੈ ਗਿਆ, ਹਨਾ। ਤੇ ਮੇਰਾ ਹੈਗਾ ਸੀਗਾ, ਪਰ ਉਦਾਂ ਲਿਵਰ ਤੱਕ ਇਫੈਕਟ ਜ਼ਿਆਦਾ ਨਹੀਂ ਕੀਤਾ ਸੀ। ਸੋ ਮੇਰੇ ਚਿਹਰੇ ਤੇ ਜਾਂ ਮੇਰੀ ਸਕਿਨ ਤੇ ਉਹਦਾ ਇਫੈਕਟ ਆਇਆ ਸੀ। ਸੋ ਮੇਰੀ ਹੋਮੋਪੈਥੀ ਚੱਲ ਰਹੀ ਆ ਔਰ ਇਹ ਰੈਗੂਲਰ ਮੈਂ ਲੈ ਰਹੀ ਆ ਤੇ ਮੈਂ ਕਦੇ ਇਹ ਪੁੱਛਿਆ ਨਹੀਂ ਆ ਕਿੰਨੀ ਦੇਰ ਲੈਣੀ ਪਊ, ਕਿਉਂਕਿ ਮੈਨੂੰ ਉਹ ਲੈਣੀ ਔਖੀ ਨਹੀਂ ਲੱਗਦੀ ਤੇ ਮੈਂ ਉਹ ਲਗਾਤਾਰ ਹੀ ਲੈ ਰਹੀ ਆ। ਮੈਨੂੰ ਲੱਗਦਾ ਮੈਨੂੰ ਤਾਂ ਹੋ ਗਿਆ ਉਹਨੂੰ ਸਾਲ ਲੈਂਦੀ ਨੂੰ, ਤੇ ਜਦੋਂ ਮੈਨੂੰ ਲੱਗਦਾ ਕਿ ਹੁਣ ਖਤਮ ਹੋਣ ਵਾਲੀ ਹੈ, ਆਪਾਂ ਡਾਕਟਰ ਨੂੰ ਫੋਨ ਕਰੀਦਾ ਤੇ ਸਾਡੇ ਹੈਗਾ ਬਾਈ ਸਕੂਲ 'ਚ, ਤੇ ਬਾਈ ਨੂੰ ਕਹੀਦਾ, ਬਾਈ ਭੱਜ ਕੇ ਮੇਰੀ ਦਵਾਈ ਫੜ ਕੇ ਲਿਆ ਦੇ। ਉਹ ਬਾਈ ਵਿਚਾਰਾ ਉੱਥੋਂ ਡਾਕਟਰ ਤੋਂ ਫੜ ਲਿਆਉਂਦਾ ਹੈ ਨਾ, ਤੇ ਬਸ ਉਹ ਆਪਣੀ ਉਵੇਂ ਮੈਡੀਸਨ ਹੈ ਜਿਹੜੀ ਮੇਰੀ ਚੱਲ ਰਹੀ ਹੈ। ਜੇ ਮੈਂ ਉਹ ਨਾ ਲਵਾਂ ਤੇ ਮੇਰੀਆਂ ਇੱਕ ਦੋ ਪ੍ਰੋਬਲਮਸ ਵੱਧ ਜਾਂਦੀਆਂ ਨੇ, ਜਿਵੇਂ ਕਨਸਟੀਪੇਸ਼ਨ ਵਗੈਰਾ ਹੋ ਗਿਆ ਜਾਂ ਸਕਿਨ ਅਫੈਕਟ ਹੋ ਗਿਆ, ਹਨਾ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਮੇਰੀਆਂ ਹੋਣ ਲੱਗ ਜਾਂਦੀਆਂ ਨੇ। ਸੋ ਡਿਫਰੈਂਟ ਡਿਫਰੈਂਟ ਰੀਜ਼ਨ ਹੁੰਦੇ ਨੇ ਜੀ, ਕਾਰਨ ਹੁੰਦੇ ਨੇ ਜਿਹੜੇ ਤੁਹਾਡੇ ਕੋਈ ਵੀ ਪ੍ਰੋਬਲਮ ਤੁਹਾਨੂੰ ਆਉਂਦੀ ਹੈ। ਇਹ ਨਹੀਂ ਹੈ ਕਿ ਜੋ ਕਾਰਨ ਮੈਨੂੰ ਆ ਤੁਹਾਨੂੰ ਵੀ ਉਹੀ ਹੈ, ਠੀਕ ਹੈ ਜੀ। ਸਾਰਿਆਂ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ ਬਾਡੀ ਦੇ ਅਕੋਰਡਿੰਗਲੀ ਔਰ ਉਹਨਾਂ ਦੇ ਇਲਾਜ ਵੀ ਬਾਡੀ ਦੇ ਅਕੋਰਡਿੰਗਲੀ ਹੀ ਹੁੰਦੇ ਨੇ। ਸੋ ਪਲੀਜ਼ ਤੁਸੀਂ ਕੋਈ ਵੀ ਟ੍ਰੀਟਮੈਂਟ ਲੈਣਾ, ਆਪਣੇ ਸਕਿਨ ਵਾਲੇ ਡਾਕਟਰ ਨੂੰ ਮਿਲੋ ਤੇ ਇਹ ਨਾ ਹੋਵੇ ਕਿ ਮੈਨੂੰ ਫਰਕ ਨਹੀਂ ਪਿਆ, ਮੈਂ ਤਾਂ ਮਹੀਨਾ ਮੈਡੀਸਨ ਖਾ ਲਈ ਸੀਗੀ। ਇਹ ਥੋੜਾ ਲੰਬਾ ਚੱਲਣ ਵਾਲਾ ਪ੍ਰੋਸੈਸ ਹੈਗਾ ਤੇ ਪੇਸ਼ੈਂਸ ਰੱਖਣੀ ਬਹੁਤ ਜ਼ਰੂਰੀ ਹੈ। ਤੁਸੀਂ ਪੇਸ਼ੈਂਸ ਰੱਖ ਕੇ ਖਾਇਓ। ਤੁਸੀਂ ਮੇਰੇ ਵੱਲ ਦੇਖੋ, ਮੈਂ ਕਦੇ ਵੀ ਡਾਕਟਰ ਨੂੰ ਨਹੀਂ ਪੁੱਛਦੀ ਹੈਗੀ ਕਿ ਇਹ ਮੈਨੂੰ ਮੈਡੀਸਨ ਕਿੰਨੀ ਦੇਰ ਖਾਣੀ ਪਊਗੀ। ਮੈਨੂੰ ਸਿਰਫ ਇਹ ਆ ਕਿ ਇਹਦੇ ਨਾਲ ਮੈਂ ਠੀਕ ਆ, ਬਸ ਓਕੇ ਆ, ਮੈਂ ਖਾਈ ਜਾਂਦੀ ਆ। ਤੇ ਇਸ ਕਰਕੇ ਤੁਸੀਂ ਪੇਸ਼ੈਂਸ ਰੱਖ ਕੇ ਖਾਇਓ। ਹੋਮੋਪੈਥੀ ਲੈਣੀ ਹੈ ਤਾਂ ਹੋਮੋਪੈਥੀ ਵੀ ਬਹੁਤ ਅੱਛੀ ਹੈਗੀ ਹੈ। ਇੱਕ ਤਾਂ ਇਹ ਲੈਣ ਦੀ ਪ੍ਰੋਬਲਮ ਨਹੀਂ ਹੈ ਇਹਦੀ, ਥੋੜੀ ਲੈਣੀ ਆਪਾਂ ਨੂੰ ਸੌਖੀ ਲੱਗਦੀ ਹੈ। ਦੂਜਾ ਲੰਬਾ ਪ੍ਰੋਸੈਸ ਜ਼ਰੂਰ ਹੁੰਦਾ, ਪਰ ਠੀਕ ਹੋ ਜਾਂਦੀ ਹੈ ਬਿਮਾਰੀ। ਬਾਕੀ ਦੇਖੋ ਭੈਣ, ਤੁਸੀਂ ਐ ਕਮੈਂਟ ਨਾ ਕਰਿਓ ਵੀ ਤੁਸੀਂ ਪਤਾ ਨਹੀਂ ਹੋਮੋਪੈਥੀ ਨੂੰ ਪ੍ਰਮੋਟ ਕਰ ਰਹੇ ਹੋ। ਮੈਂ ਨਹੀਂ ਕਰ ਰਹੀ, ਮੈਂ ਖਾ ਰਹੀ ਹਾਂ, ਮੈਂ ਤੁਹਾਨੂੰ ਤਾਂ ਦੱਸਦਾ। ਮੈਂ ਤਾਂ ਐਲੋਪੈਥੀ ਵੀ ਲੈ ਰਹੀ ਹਾਂ, ਮਲਟੀਵਿਟਾਮਿਨ ਦੇਖੋ ਸੁਪਰਾਡਿਨ ਲੈ ਰਹੀ ਹਾਂ ਨਾ। ਤੇ ਕਈ ਵਾਰੀ ਕੋਈ ਭੈਣ ਕਹਿ ਦਿੰਦੀ ਹੈ ਇਸ ਤਰ੍ਹਾਂ, ਇਦਾਂ ਨਹੀਂ ਹੈਗਾ। ਆਪਾਂ ਨੂੰ ਕਿਸੇ ਨੂੰ ਕੋਈ ਪ੍ਰਮੋਟ ਕਰਨ ਦੇ ਵਿੱਚ ਆਪਣਾ ਕੋਈ ਇੰਟਰਸਟ ਨਹੀਂ ਹੈਗਾ। ਮੈਂ ਤਾਂ ਜੋ ਮੈਨੂੰ ਪਤਾ ਸੀ, ਭੈਣ ਨੇ ਕਮੈਂਟ ਕੀਤਾ ਛਾਈਆਂ ਬਾਰੇ ਦੱਸੋ, ਮੈਂ ਤੁਹਾਨੂੰ ਛਾਈਆਂ ਬਾਰੇ ਸਾਰਾ ਕੁਝ ਦੱਸਤਾ। ਪਰ ਮੈਨੂੰ ਇਹ ਮੈਂ ਤੁਹਾਨੂੰ ਹੰਡਰਡ ਪਰਸੈਂਟ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਕੋਈ ਫੇਸ ਪੈਕ ਨਹੀਂ ਬਣਿਆ ਇਹ ਜਿਹਾ ਜਿਹੜਾ ਤੁਹਾਡੀਆਂ ਛਾਈਆਂ ਹਟਾ ਦੇ।
ਠੀਕ ਹੈ ਜੀ? ਜੇ ਬਣਿਆ ਤਾਂ ਮੈਨੂੰ ਪਲੀਜ਼ ਜ਼ਰੂਰ ਦੱਸ ਦਿਓ ਤੇ ਮੈਂ ਕਿਸੇ ਨੂੰ ਅੱਗੇ ਦੱਸਦਾ ਵੀ ਭਾਈ ਆਹ ਫੇਸ ਪੈਕ ਲਾ ਲਾ, ਨਹੀਂ ਬਣਿਆ। ਠੀਕ ਹੈ ਜੀ? ਉਹ ਸਨ ਟੈਨ ਹੋ ਸਕਦੀ ਹੈ, ਤੁਹਾਡੀ ਟੈਨਿੰਗ ਰਿਮੂਵ ਕਰ ਸਕਦਾ ਹੈ, ਸਨ ਬਰਨ ਹੋ ਜਾਂਦਾ ਹੈ, ਉਹ ਰਿਮੂਵ ਹੋ ਸਕਦੀ ਹੈ, ਪਰ ਤੁਹਾਡੀਆਂ ਛਾਈਆਂ ਉੱਪਰ ਲਾਉਣ ਨਾਲ ਕਦੇ ਰਿਮੂਵ ਨਹੀਂ ਹੁੰਦੀਆਂ। ਇੱਕ ਵਾਰੀ ਰਿਮੂਵ ਹੋਣਗੀਆਂ, ਵਾਪਸ ਮੁੜ ਕੇ ਡਬਲ ਪਾਵਰ ਦੇ ਨਾਲ ਆਉਣਗੀਆਂ। ਸੋ ਭੈਣੇ, ਮੈਨੂੰ ਲੱਗਦਾ ਤੁਹਾਨੂੰ ਤੁਹਾਡਾ ਜਵਾਬ ਆ ਜਿਹੜਾ ਉਹ ਮਿਲ ਗਿਆ ਹੋਣਾ ਹੈ ਕਿ ਛਾਈਆਂ ਦਾ ਉੱਪਰ ਲਾਉਣਾ ਕੋਈ ਇਲਾਜ ਨਹੀਂ ਹੈਗਾ। ਤੁਸੀਂ ਤੁਹਾਡੀ ਅੰਦਰਲੀ ਕੋਈ ਘਾਟ ਹੈ, ਕੋਈ ਕਮੀ ਹੈ, ਕੋਈ ਹਾਰਮੋਨਲ ਇੰਬੈਲੈਂਸ ਹੈ, ਡਿਲੀਵਰੀ ਦੇ ਵਿੱਚ ਹੋ ਗਿਆ, ਉਹ ਠੀਕ ਹੋ ਜਾਊ, ਉਹਦੇ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਹੈ। ਤੇ ਇਸ ਤਰ੍ਹਾਂ ਕਨਸਟੀਪੇਸ਼ਨ ਹੈ, ਜੋ ਤੁਹਾਡਾ ਪੇਟ ਸਾਫ਼ ਨਹੀਂ ਰਹਿੰਦਾ, ਤਾਂ ਤੁਸੀਂ ਉਹਦੇ ਬਾਰੇ ਸੋਚੋ। ਉਹਦੇ ਬਾਰੇ ਦੇਖੋ, ਤੁਸੀਂ ਜੇ ਤੁਹਾਨੂੰ ਕਨਸਟੀਪੇਸ਼ਨ ਰਹਿੰਦੀ ਆ, ਉਹਦੇ ਬਾਰੇ ਤੁਸੀਂ ਇਸਬਗੋਲ ਵਗੈਰਾ ਲੈ ਸਕਦੇ ਹੋ। ਕੋਈ ਚੂਰਨ ਅੱਜ ਕੱਲ੍ਹ ਬੜੇ ਮਿਲਦੇ ਨੇ, ਹਨਾ, ਉਹ ਤੁਸੀਂ ਲੈ ਸਕਦੇ ਹੋ। ਪੇਟ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ। ਤੇ ਜੇ ਤੁਹਾਨੂੰ ਕੋਈ ਲਿਵਰ ਦੀ, ਕੋਈ ਫੈਟੀ ਲਿਵਰ ਵਗੈਰਾ ਦੀ ਪ੍ਰੋਬਲਮ ਹੈਗੀ ਆ, ਤਾਂ ਆਪਣਾ ਖਾਣ ਪੀਣ ਦਾ ਪਰਹੇਜ਼ ਰੱਖੋ, ਠੀਕ ਹੈ? ਫੈਟੀ ਲਿਵਰ ਦਾ ਕੋਈ ਇਲਾਜ ਨਹੀਂ ਹੈਗਾ। ਲਓ ਜੀ, ਮੈਨੂੰ ਲੱਗਦਾ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ ਤੇ ਇਲਾਜ ਤਾਂ ਮੇਰੇ ਤੋਂ ਤੁਹਾਨੂੰ ਕੋਈ ਨਹੀਂ ਮਿਲਿਆ ਹੈਗਾ, ਕਿਉਂਕਿ ਇਲਾਜ ਇਹਦਾ ਮੇਰੇ ਕੋਲੇ ਨਹੀਂ ਹੈਗਾ, ਇਹਦਾ ਇਲਾਜ ਹੈਗਾ ਡਾਕਟਰ ਕੋਲ, ਠੀਕ ਹੈ ਜੀ? ਤੇ ਡਾਕਟਰ ਹੀ ਤੁਹਾਨੂੰ ਇਹ ਦੱਸ ਸਕਦਾ ਵੀ ਇਹਦਾ ਇਲਾਜ ਕੀ ਹੈ, ਪਰ ਤੁਹਾਨੂੰ ਪੇਸ਼ੈਂਸ ਰੱਖਣੀ ਪਊਗੀ, ਸਬਰ ਦੇ ਨਾਲ ਮੈਡੀਸਨ ਖਾਣੀ ਪਊਗੀ ਤੇ ਛਾਈਆਂ ਬਿਲਕੁਲ ਸੌ ਪਰਸੈਂਟ ਤੁਹਾਡੀਆਂ ਚਲੀਆਂ ਜਾਣਗੀਆਂ। ਇਹ ਨਾ ਸੋਚਿਓ ਕਿ ਇਹ ਤਾਂ ਹੁਣ ਮੇਰੇ ਨਾਲ ਪੱਕੀਆਂ ਹੀ ਹੋ ਗਈਆਂ, ਪੱਕੀਆਂ ਨਹੀਂ ਹੁੰਦੀਆਂ, ਇਹ ਚਲੀਆਂ ਜਾਣਗੀਆਂ, ਠੀਕ ਹੈ? ਮੇਕਅਪ ਜੇ ਕਰਦੇ ਹੋ ਤਾਂ ਉਹ ਪਲੀਜ਼ ਬੰਦ ਕਰ ਦਿਓ, ਮੈਂ ਤਾਂ ਕਹੂੰਗੀ ਬੰਦ ਹੀ ਕਰ ਦਿਓ, ਕਿਉਂਕਿ ਚਲੋ ਵਿਆਹ ਸ਼ਾਦੀ 'ਚ ਤਾਂ ਕਰਨਾ ਹੀ ਹੈ, ਵੈਸੇ ਰੈਗੂਲਰ ਯੂਜ਼ ਨਾ ਕਰੋ ਕੋਈ ਵੀ ਕਰੀਮ ਵਗੈਰਾ। ਕਈ ਭੈਣਾਂ ਨੂੰ ਆਦਤ ਹੁੰਦੀ ਹੈ ਕਿ ਉਹ ਡੇਲੀ ਲਾਉਂਦੀਆਂ ਨੇ ਕੋਈ ਨਾ ਕੋਈ ਕਰੀਮ, ਪਲੀਜ਼ ਉਹ ਯੂਜ਼ ਨਾ ਕਰੋ। ਇਹਨਾਂ ਦਾ ਜਿਹੜਾ ਓਵਰ ਯੂਜ਼ ਹੈਗਾ ਉਹ ਖਰਾਬ ਕਰਦਾ ਹੀ ਕਰਦਾ ਹੈਗਾ ਸਕਿਨ ਨੂੰ। ਚਲੋ ਠੀਕ ਹੈ ਜੀ, ਹੋਰ ਕੋਈ ਤੁਹਾਡਾ ਸਵਾਲ ਹੋਇਆ ਤਾਂ ਉਹਦਾ ਜਵਾਬ ਵੀ ਜ਼ਰੂਰ ਦੇਵਾਂਗੇ ਆਪਾਂ, ਠੀਕ ਹੈ ਜੀ? ਤੇ ਕੱਲ ਨੂੰ ਆਪਾਂ ਕੋਈ ਹੋਰ ਟੌਪਿਕ ਜਿਹੜਾ ਤੁਸੀਂ ਕਹੋਗੇ ਉਹੀ ਲੈ ਕੇ ਆ ਜਾਵਾਂਗੇ। ਪਹਿਲੀ ਗੱਲ ਤਾਂ ਇਹ ਆ, ਦੂਜਾ ਫਿਰ ਜੇ ਤੁਸੀਂ ਨਹੀਂ ਕੁਝ ਕਹੋਗੇ ਤਾਂ ਫਿਰ ਆਪਾਂ ਆਪਦੀ ਮਰਜ਼ੀ ਦਾ ਲੈ ਕੇ ਆਵਾਂਗੇ। ਚਲੋ ਜੀ, ਠੀਕ ਹੈ, ਫਿਰ ਮਿਲਦੇ ਹਾਂ ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।